ਮੁਕਤ ਪੰਥ ਜਾਣਿਓ ਤੇ ਨਾਹਿ ਨ ਧਨ ਜੋਰਨ ਕੋ ਧਾਇਆ। ਮੁਕਤ ਪੰਥ ਭਾਵ ਜਿਸ ਮਾਰਗ ਦੇ ਮਾਲਕ ਨੂੰ ਮਿਲਣ ਲਈ ਇਸ ਮਨ ਨੂੰ ਭੇਜਿਆ ਹੈ। ਹੁਣ ਅਸੀਂ ਮੰਨ ਲਓ ਮਾਲਕ ਨੇ 84 ਲੱਖ ਜੂਨ ਵਿੱਚੋਂ ਸਾਨੂੰ ਉੱਤਮ ਜਾਮਾ ਬਖਸ਼ਿਆ ਹੈ, ਤੇ ਇਹਦਾ ਕੀ ਪ੍ਰਯੋਜਨ ਹੈ, ਕਾਹਦੇ ਲਈ ਉਸਨੇ ਜਾਮਾ ਬਖਸ਼ਿਆ ਹੈ? ਕਿਉਂਕਿ ਮਨ ਜੋ ਹੈ ਉਹ ਵੀ ਜੋਤ ਸਰੂਪ ਹੈ ਤੇ ਮਾਲਕ ਵੀ ਜੋਤ ਸਰੂਪ ਹੈ, ਪ੍ਰਕਾਸ਼ ਹੈ। ਸਾਰੇ ਜਗਤ ਵਿੱਚ ਉਹਦੇ ਕੋਈ ਕਹਿੰਦੇ ਨੇ ਬੇਅੰਤ ਤੂੰ ਬੇਅੰਤ, ਬੇਅੰਤ ਤੋਂ ਭਾਵ ਕਿ ਜਿਹਦਾ ਕੋਈ ਵੀ ਕਿਨਾਰਾ ਨਹੀਂ ਹੈ, ਕੋਈ ਵੀ ਅੱਜ ਤੱਕ ਉਹਦਾ ਸਿਰਾ ਨਾਪ ਨਹੀਂ ਸਕਿਆ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਮੈਂ ਵੀ ਨਹੀਂ। ਕਹਿੰਦੇ ਕੇਤੇ ਖੰਡ ਮੰਡਲ ਬ੍ਰਹਮੰਡ ਜੇ ਕੋ ਕਥੇ ਤਾਂ ਅੰਤ ਨਾ ਅੰਤ। ਉਸ ਮਾਲਕ ਦਾ ਕੋਈ ਸਿਰਾ ਤੇ ਉਹ ਇੱਕੋ ਜਿਹਾ ਹੈਗਾ, ਉਹ ਨਾ ਘਟਦਾ ਹੈ ਨਾ ਵੱਧਦਾ ਹੈਗਾ। ਤੇ ਉਹ ਮਾਲਕ ਨੇ ਇਹ ਮਨੁੱਖਾ ਜਨਮ ਸਾਨੂੰ ਦਿੱਤਾ ਹੈ ਮਾਲਕ ਹੋਣ ਲਈ, ਪਰਮਾਤਮਾ ਹੋਣ ਲਈ। ਮਨ ਨੂੰ ਆਪਣੇ ਵਿੱਚੋਂ ਹੀ ਪੈਦਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਸਹਿਜ ਤੋਂ ਬਾਹਰ ਆ ਜਾਓ। ਅਸੀਂ ਕਥਾ ਦੀ ਵਿਚਾਰ ਕਰ ਰਹੇ ਹਾਂ, ਇਹਦੇ ਵਿੱਚ ਨੇਤਰ ਬੰਦ ਨਹੀਂ ਕਰਨੇ, ਅਸੀਂ ਵਿਚਾਰ ਕਰ ਰਹੇ ਹਾਂ, ਸੁਣਨੀ ਹੈ। ਜੇ ਕੋਈ ਸ਼ੰਕਾ ਹੋਵੇ ਤੇ ਪੁੱਛ ਲੈਣਾ। ਸ਼ੰਕਾ ਗੁਰਬਾਣੀ 'ਤੇ ਅਗਰ ਤੁਸੀਂ ਭਰੋਸਾ ਕਰਦੇ ਹੋ, ਉਹ ਗੱਲਾਂ ਸਭ ਗੁਰਬਾਣੀ ਦੀਆਂ ਹੀ ਹੋ ਰਹੀਆਂ ਨੇ। ਕਹਿੰਦੇ ਸ਼ੰਕਾ ਨਹੀਂ ਕਰਨੀ, ਅੰਤਰ ਕੀ ਗਤ ਜਾਣੀਐ। ਭਾਵ ਅੰਤਰ ਦੀ ਗਤ ਕੀ ਹੈਗੀ ਹੈ? ਉਹ ਨਾਮ ਜਿਹੜਾ ਕਹਿੰਦੇ ਇਤਨਾ ਕਹਿੰਦੇ ਉਹ ਬਰਬਰ ਨਾਮ ਹੈਗਾ ਏ। ਕਈ ਕਹਿੰਦੇ ਜਦੋਂ ਧਮਾਕਾ ਹੁੰਦਾ ਨਾ, ਉਹਨੇ ਬੱਦਲ ਗਰਜੇ ਸੀ ਕੱਲ੍ਹ ਵੀ ਪਰਸੋਂ ਵੀ ਬੱਦਲ ਗਰਜੇ ਸੀ, ਅਸੀਂ ਇੰਨੇ 'ਚ ਡਰ ਗਏ ਨੇ। ਤੇ ਇਹ ਤੋਂ ਕਹਿੰਦੇ ਕਈ ਗੁਣਾ ਵੱਧ ਜਦੋਂ ਸਾਡੇ ਸਵਾਸ ਨਿਕਲਦੇ ਨੇ ਨਾ, ਕਈ ਗੁਣਾ ਵੱਧ ਉਹਨੂੰ ਨਾਮ ਕਿਹਾ ਹੈ। ਉਹ ਗਰਜਦਾ ਹੈ ਮਾਲਕ। ਕਿਉਂ ਗਰਜਦਾ ਹੈ? ਕਹਿੰਦੇ ਅੰਤ ਵੇਲੇ ਜੋ ਅਸੀਂ ਮਾਲਕ ਸਾਡਾ ਸਵਾਸਾਂ ਰੂਪੀ ਧਨ ਖਤਮ ਹੋ ਗਿਆ, ਅਸੀਂ ਉਹਦਾ ਕੋਈ ਮੁਕਤ ਪੰਥ ਜਾਣੇ ਦੇ ਨਹੀਂ, ਉਸ ਰਸਤੇ 'ਤੇ ਅਸੀਂ ਮਨ ਨਹੀਂ ਚੱਲਿਆ, ਤ੍ਰੈ ਗੁਣਾ ਵਿੱਚ ਹੀ ਚੱਲਦਾ ਰਿਹਾ। ਅਤੇ ਉਹ ਮਾਲਕ ਦੇ ਵੱਲ ਜਾਣਾ ਸੀ ਅਤੇ ਇੱਕ ਫਿਰ ਪੰਜਾਂ ਦੀ ਜੋ ਡਿਊਟੀ ਲਗਾਈ ਹੈ, ਪੰਜਾਂ ਦੀ ਡਿਊਟੀ ਲਗਾਈ ਹੈ। ਪੰਜ ਗੰਦੇ ਨਹੀਂ ਹੈਗੇ, ਭਗਤ ਸਿੰਘ ਕਹਿ ਰਹੇ ਨੇ ਕਿ ਪੰਜ ਮਾੜੇ ਨੇ, ਉਹਨਾਂ ਦੀ ਡਿਊਟੀ ਲਗਾਈ ਹੈ ਅਤੇ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਨੂੰ ਉਸ ਤਰ੍ਹਾਂ ਦੇ ਵਿਚਾਰ ਤ੍ਰੈ ਗੁਣਾ ਦੇ, ਰਜੋ ਗੁਣੀ ਦੇ, ਜਿਹਨਾਂ ਨੂੰ ਅਸੀਂ ਭੈੜੇ ਵਿਚਾਰ ਕਰਦੇ ਹਾਂ, ਉਹਨਾਂ ਨੇ ਪੰਜਾਂ ਨੇ ਦੇਣੇ ਨੇ ਸਾਨੂੰ। ਕਿਉਂਕਿ ਮਾਲਕ ਨੇ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਬੱਚੇ ਨੂੰ ਘਰ ਵਾਪਸ ਨਹੀਂ ਆਉਣ ਦੇਣਾ, ਇਹਨੂੰ ਕਿੰਨਾ ਪਿਆਰ ਹੈਗਾ ਮੇਰੇ ਨਾਲ, ਜੇ ਆਉਣ ਦੀ ਕੋਸ਼ਿਸ਼ ਕਰੇ ਤਾਂ ਇਹਨੂੰ ਰੋਕਣਾ ਹੈ। ਤਦ ਹੀ ਤਾਂ ਵਿਚਾਰ ਆਉਂਦੇ ਨੇ simran ਕਰਦਿਆਂ ਦੇ।
ਚਾਹੇ ਜਿਹਦੇ ਨਾਮ ਪ੍ਰਗਟ ਹੋਇਆ ਹੈ ਉਹਦੇ ਵੀ, ਚਾਹੇ ਜਿਹਦੇ ਨਾਮ ਪ੍ਰਗਟ ਨਹੀਂ ਹੋਇਆ ਉਹਦੇ ਵੀ, ਦੋਨਾਂ ਦੇ ਵਿਚਾਰ ਉਹਨਾਂ ਦੇ ਵੀ ਆਉਂਦੇ ਨੇ।
ਜਿਹਨਾਂ ਨੂੰ ਨਾਮ ਪ੍ਰਗਟ ਹੁੰਦਾ ਉਹਨਾਂ ਨੂੰ ਵੀ ਵਿਚਾਰ।
ਹਾਂ, ਵਿਚਾਰ ਦੇਖੋ, ਵਿਚਾਰਾਂ ਦਾ ਦੇਸ਼ ਹੈਗਾ ਨਾ, ਤ੍ਰੈ ਗੁਣਾਂ 'ਚ ਹੈਗਾ ਨਾ। ਤੇ ਉਹ ਉਹਨਾਂ ਨੂੰ ਦੱਸਿਆ ਕਿ ਤੁਸੀਂ ਧੁਨ ਵਿੱਚ ਧਿਆਨ ਰੱਖ ਕੇ simran ਕਰਨਾ ਹੈਗਾ। ਧੁਨ ਮੇ ਧਿਆਨ, ਧਿਆਨ ਮੈਂ ਜਾਣਿਆ।
ਧਿਆਨ।
ਤੇ ਉਹ ਮਾਲਕ ਅੰਤ ਵੇਲੇ ਗਰਜਦਾ ਹੈਗਾ ਹੈ ਕਿ ਉਹ ਪੰਜਾਂ ਦੀ ਡਿਊਟੀ ਹੈ ਕਿ ਇਹਨੂੰ ਪੇਸ਼ ਕਰੋ। ਮੈਂ ਬੱਚੇ ਦੇ ਸਵਾਸ ਜਦੋਂ ਖਤਮ ਹੋ ਜਾਣ ਨਾ, ਇਹਨੂੰ ਕੀ ਨਾਮ ਕਾਲ ਬਿਆਲ ਜੋ ਪਰ ਉਹ ਡੋਲੇ ਮੁਖ ਵਿਸਾਰੇ ਵੀ, ਉਹ ਸਾਡੇ ਇੱਕਦਮ ਕੋਲ ਹੀ ਹੈਗੇ ਨੇ ਕਾਲ। ਪੰਜ ਜਿਹੜੇ ਨੇ ਨਾ ਸਾਡੇ ਨਾਲ ਹੀ ਚੱਲਦੇ ਨੇ।
ਪਹਿਲੀ ਵਾਰੀ ਆਈ, ਪੰਜ ਉਹਨਾਂ ਨੂੰ ਦੱਸਣਾ ਹੈ।
ਹਾਂ, ਉਹ ਵੀ ਅਸੀਂ ਵਿਚਾਰ ਕਰਾਂਗੇ।
ਹਾਂ, ਪਹਿਲੀ ਵਾਰ।
ਤੇ ਉਹ ਪੰਜ ਵੀ ਸਾਡੇ ਨਾਲ ਹੀ ਹੈਗੇ ਨੇ ਕਿ ਬਸ ਸਵਾਸ ਖਤਮ ਹੋਣ ਤੇ ਉਹਨਾਂ ਨੂੰ ਜਿਸ ਤਰ੍ਹਾਂ ਕਹਿੰਦੇ ਜਮ ਕਾ ਡੰਡ, ਉਹ ਡੰਡਾ ਲੈ ਕੇ ਪਹਿਲੇ ਤਿਆਰ ਬੈਠੇ ਨੇ, ਉਹ ਫਾਈਲ ਲੈ ਕੇ ਪਹਿਲੇ ਤਿਆਰ ਬੈਠੇ ਨੇ ਕਿ ਇਹਨੂੰ ਧਰਮ ਤੇ ਪੇਸ਼ ਕਰਨਾ ਹੈਗਾ। ਸਵਾਸ ਖਤਮ, ਮਾਲਕ ਕਹਿੰਦਾ ਇਹਨੂੰ ਪੇਸ਼ ਕਰੋ। ਤੇ ਮਾਲਕ ਵੀ ਨਾਲ ਆਪਣਾ ਕਹਿੰਦਾ, ਜਿਹਨੂੰ ਅਸੀਂ ਗੁਰਬਾਣੀ ਵਿੱਚ ਨੌਵੇਂ ਮਹੱਲੇ ਸ਼ਲੋਕਾਂ 'ਚ ਪੜ੍ਹਦੇ ਹਾਂ, ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ।
ਸਾਥ।
ਤੇ ਉਹ ਅਸੀਂ ਕਹਿੰਦੇ ਨਾ ਇੱਥੇ ਮਤਲਬ ਧਨ ਖਤਮ ਹੋ ਗਿਆ ਸਾਡੇ ਕੋਲ ਜਾਂ ਕੋਈ ਲੋਸ ਹੋ ਗਿਆ ਤੇ ਬਿਪਤਾ ਪਾ ਤੀ ਤੂੰ ਮੇਰੇ 'ਤੇ, ਹੈ ਨਾ। ਉਹ ਕਹਿੰਦੇ ਉਹ ਬਿਪਤਾ ਹੈਗੀ ਹੈ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਉਹ ਮਾਲਕ ਵੀ ਕਹਿੰਦੇ ਸਾਨੂੰ ਛੁਡਾ ਲਿਆਂਦਾ। ਤੇ ਹੁਣ ਅਸੀਂ ਧੰਨ ਦੇ ਮਾਲਕ ਹੀ ਹੋਣਾ ਸੀ ਨਾ। ਜੇ ਮਾਲਕ ਹੋ ਜਾਂਦੇ, ਸੁਖਮ ਮਨ ਹੈਗਾ, ਪ੍ਰਕਾਸ਼ ਰੂਪ ਮਨ ਹੈਗਾ ਤੇ ਪ੍ਰਕਾਸ਼ ਰੂਪ ਹੀ ਮਾਲਕ ਹੈਗਾ। ਤੇ ਉਹਦੇ ਵਿੱਚ ਅਸੀਂ ਜੋ ਅਭਿਆਸ ਕਰ ਰਹੇ ਹਾਂ, ਉਹਦੇ ਵਿੱਚ ਹੀ ਅਸੀਂ ਸਮਾਨਾ ਹੈਗਾ। ਸਮਾਨਾ ਕਿੱਥੇ ਹੈਗਾ? ਇਹ ਸਾਹਮਣੇ ਹੀ ਮਾਲਕ ਹੈਗਾ। ਮਨ ਨੇ ਸਮਾਨਾ, ਸਰੀਰ ਨੇ ਨਹੀਂ। ਸਰੀਰ ਦੇ ਜਦ ਤੱਕ ਸਵਾਸ ਮਿਲੇ ਨੇ ਇਹ ਘਰ ਦਿੱਤਾ ਹੈ, ਔਰ ਉਹ ਵੀ ਕਾਲ ਦੇ ਵੱਸ ਕੀਤਾ ਹੈਗਾ। ਜਿਸ ਤਰ੍ਹਾਂ ਸਾਨੂੰ ਬਿਮਾਰੀਆਂ ਲੱਗ ਜਾਂਦੀਆਂ, ਕੋਈ ਐਕਸੀਡੈਂਟ ਹੋ ਜਾਂਦਾ ਹੈ, ਅਸੀਂ ਬਿਰਧ ਹੋ ਜਾਂਦੇ ਹਾਂ, ਕਿਉਂਕਿ ਖੰਡ ਪਤਾਲ ਦੀਪ ਸਭ ਲੋਆ। ਹੈ ਵਾਹਿਗੁਰੂ ਜੀ ਧਿਆਨ ਦੇਣਾ, ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਆਪ ਪ੍ਰਭ ਕੀਆ।
ਰੱਬ ਕੀ।
ਪਰਮਾਤਮਾ ਨੇ ਜਦੋਂ ਬੱਚਾ ਕੀ ਨਾਮ ਨੂੰ ਟ੍ਰੇਨਿੰਗ ਹੁੰਦੀ ਹੈ, ਗਰਭ ਵਿੱਚ ਆਇਆ ਵੀ ਨਹੀਂ ਹੁੰਦਾ ਹਾਲੇ, ਤੇ ਉਹਨੂੰ ਟ੍ਰੇਨਿੰਗ ਦਿੰਦੇ ਨੇ। ਤੇ ਉਹ ਕਹਿੰਦੇ ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਆਪ ਪ੍ਰਭ ਕੀਆ। ਉਹਦੇ ਪੈਦਾ ਹੋਣ ਤੋਂ ਪਹਿਲੇ ਰਿਜ਼ਕ ਵੀ ਭੇਜ ਦਿੰਦਾ ਉਹਦਾ, ਤੇ ਉਹਨੂੰ ਟ੍ਰੇਨਿੰਗ ਵੀ ਦੇ ਦਿੰਦਾ, ਤੇਰਾ ਰਿਜ਼ਕ ਭੇਜ ਦਿੰਦਾ ਹੈ ਤੇ ਉਹਨੂੰ ਟ੍ਰੇਨਿੰਗ ਦਿੰਦੇ ਨੇ ਪੂਰੀ। ਕਾਹਦੀ ਟ੍ਰੇਨਿੰਗ ਦਿੰਦੇ ਨੇ? ਗੁਰਮੁਖ ਬਣਾ ਕੇ ਭੇਜਦੇ ਨੇ ਕਿ ਤੂੰ ਇਸ ਤਰ੍ਹਾਂ ਜਾਣਾ ਹੈਗਾ, ਇਸ ਤਰ੍ਹਾਂ ਤੇਰਾ ਜਨਮ ਹੋਏਗਾ। ਤੇ ਉਹ ਹੁਣ ਮੰਨ ਲਓ ਉਦਾਹਰਨ ਦੇ ਤੌਰ 'ਤੇ ਬੱਚੇ ਦਾ ਜਨਮ ਹੋ ਗਿਆ, ਅਸੀਂ ਸ਼ਾਰਟ ਵਿੱਚ ਚੱਲ ਰਹੇ ਹਾਂ ਵਾਹਿਗੁਰੂ ਜੀ, ਕਿਉਂਕਿ ਇੰਨਾ ਸਮਾਂ ਨਹੀਂ ਹੁੰਦਾ ਨਾ, ਫਿਰ ਅਸੀਂ ਵਿਚਾਰ ਗੱਲ ਫਿਰ ਭਾਈ ਹੌਲੀ ਹੌਲੀ ਚੱਲਦੀ ਰਹਿੰਦੀ ਹੈ, ਵਿਚਾਰ ਵਿੱਚ ਵਿੱਚ ਆਉਂਦੀ ਰਹਿੰਦੀ ਹੈ। ਤੇ ਉਹ ਜਦੋਂ ਜਨਮ ਹੋ ਗਿਆ ਬੱਚੇ ਦਾ, ਤੇ ਉਹ ਬੱਚਾ ਰੋਇਆ, ਸਾਡੇ ਇੱਥੇ ਕੀ ਕਹਿੰਦੇ ਨੇ? ਕਹਿੰਦੇ ਨੇ ਉਹਨੂੰ ਭੁੱਖ ਲੱਗ ਗਈ, ਅਤੇ ਉਹਨੂੰ ਭੁੱਖ ਲੱਗੀ ਸੀਗੀ, ਉਹ ਮਾਲਕ ਨੂੰ ਦੇਖਦਾ ਸੀਗਾ, ਕਦੀ ਹੱਸਦਾ ਹੈ, ਸੋ ਜਾਂਦਾ ਹੈ, ਉਦੋਂ ਬੱਚੇ ਦੇ ਵਿਚਾਰ ਨਹੀਂ ਹੁੰਦੇ। ਉਹ ਰੋਂਦਾ ਕਦੋਂ ਸੀਗਾ? ਉਹ ਵਿਛੜਿਆ, ਮਾਲਕ ਤੋਂ ਵਿਛੜਿਆ। ਉਹਨੂੰ ਉੱਥੇ ਅੰਮ੍ਰਿਤ ਰਸ ਦੀ ਖੁਰਾਕ ਸੀ, ਮਾਤਾ ਦੇ ਗਰਭ ਵਿੱਚ ਅੰਮ੍ਰਿਤ ਰਸ ਦੀ ਖੁਰਾਕ ਸੀਗੀ, ਉਹ ਮਾਲਕ ਤੋਂ ਵਿਛੜਿਆ ਅਤੇ ਉਹ ਰੋਇਆ। ਅਤੇ ਅਸੀਂ ਹੁਣ ਹੌਲੀ ਹੌਲੀ ਉਹਨੂੰ ਚਲੋ ਜੀ ਇਹ ਸ਼ਹਿਦ ਚਟਾਤਾ ਉਹਨੂੰ, ਗੁੜਤੀ ਜਿਹਨੂੰ ਅਸੀਂ ਕਹਿੰਦੇ ਗੁੜਤੀ ਦੇ ਦਿੱਤੀ। ਹੁਣ ਚਲੋ ਜੀ ਦੁੱਧ ਦੀ ਤਿਆਰੀ ਪਹਿਲੇ ਹੀ ਕਰਕੇ ਰੱਖੀ ਹੁੰਦੀ ਹੈ ਜੀ, ਜਿਸ ਤਰ੍ਹਾਂ ਤ੍ਰੈ ਗੁਣਾ ਜੋ ਖੇਲ ਚੱਲਦਾ ਹੈ, ਡਾਕਟਰ ਜੋ ਉਹ ਕਰਦਾ ਹੈ ਕਿ ਨਾ, ਅਤੇ ਉਹ ਅਸੀਂ ਉਸ ਹਿਸਾਬ ਨਾਲ ਚੱਲਣਾ ਚਾਲੂ ਕਰਦੇ ਨੇ, ਤਾਂ ਹੌਲੀ ਹੌਲੀ ਬੱਚਾ ਤ੍ਰੈ ਗੁਣਾ ਵਿੱਚ ਆ ਜਾਂਦਾ। 3 ਮਹੀਨੇ 4 ਮਹੀਨੇ ਪਹਿਲੇ ਬੱਚਾ ਹੱਸਦਾ ਹੈ, ਜਾਂ ਉਹ ਬੱਚੇ ਨੂੰ ਨਜ਼ਰ ਨਹੀਂ ਆਉਂਦਾ 2 ਮਹੀਨੇ 2.5 ਮਹੀਨੇ, ਉਹਦੀ ਦ੍ਰਿਸ਼ਟੀ ਬਹੁਤ ਹੀ ਨੇੜੇ ਜਾ ਕੇ ਦੇਖੋ ਨਾ ਤਾਂ ਤੁਹਾਨੂੰ ਪਤਾ ਲੱਗਦਾ ਹੈਗਾ। ਅਤੇ ਉਹ ਅਸੀਂ ਕਹਿੰਦੇ ਕਿ ਇਹ ਮਾਸੀ ਆ ਗਈ, ਇਹ ਪਾਪਾ ਆ ਗਿਆ, ਇਹ ਮੰਮੀ ਆ ਗਈ, ਉਹਨੂੰ ਕੋਈ ਨਹੀਂ ਪਤਾ ਹੁੰਦਾ। ਉਹ ਸਿਰਫ ਪ੍ਰਕਾਸ਼ ਹੀ ਦੇਖਦਾ ਹੈਗਾ, ਉਹਦੀ ਦ੍ਰਿਸ਼ਟੀ ਨਹੀਂ ਹੁੰਦੀ, ਬਹੁਤ ਹੀ ਮਾਈਨਰ ਜਿਹੀ ਦ੍ਰਿਸ਼ਟੀ ਹੁੰਦੀ ਹੈ। ਅਤੇ ਉਹ ਅਸੀਂ ਤ੍ਰੈ ਗੁਣਾਂ ਵਿੱਚ ਅਸੀਂ ਉਹਨੂੰ ਭਰਵਾਉਂਦੇ, ਤ੍ਰੈ ਗੁਣ ਮੈਂ ਜਾਂ ਕੋ ਭਰਮ ਆਏ। ਹੌਲੀ ਹੌਲੀ ਕਰਦੇ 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 ਬੱਚਾ ਵੱਡਾ ਹੋਇਆ, ਖਿਡੌਣੇ ਯੇ ਉਹ ਦੁਨੀਆ ਦੇ ਸਭ, ਅਤੇ ਮਾਲਕ ਨੇ ਟ੍ਰੇਨਿੰਗ ਦੇ ਕੇ ਭੇਜਿਆ ਉਹਨੂੰ ਕਿ ਤੈਨੂੰ ਉੱਥੇ ਲੋਕ ਵਿੱਚ ਭੇਜਣ ਲੱਗਿਆ, ਤੂੰ ਖੇਲਣਾ, ਤੈਨੂੰ ਸਵਾਸਾਂ ਰੂਪੀ ਧਨ ਦਿੱਤਾ ਗਿਣਤੀ ਦਾ, ਜਿਹਨੂੰ ਗੁਰਬਾਣੀ 'ਚ ਦੱਸਿਆ ਗਿਣ ਘਾਲੇ ਸਭ ਦਿਵਸ ਸਾਸ, ਨਾ ਬੜਨ ਘਟਨ ਤਿਨ ਸਾਰ। ਨਾ ਉਹ ਧਨ ਵਧਣਾ ਹੈ ਅਤੇ ਨਾ ਉਹ ਘਟਣਾ ਹੈ, ਨਾ ਉਹ ਧਨ ਵਧਣਾ ਹੈ। ਸਵਾਸਾਂ ਰੂਪੀ ਜੋ ਧਨ ਹੈ, ਮੰਨ ਲਓ ਦ੍ਰਿਸ਼ਟਮਾਨ 'ਚ ਅਸੀਂ ਉਦਾਹਰਨ ਲਈਏ, ਸਾਡੇ ਬੈਂਕ 'ਚ ਕਿੰਨੇ ਵੀ ਪੂੰਜੀ ਹੈਗੀ ਹੈ, ਉਹਦਾ ਕਾਰਡ ਮੌਜੂਦਾ ਸਮੇਂ 'ਚ ਕਾਰਡ ਬਣਿਆ ਹੋਇਆ ਸੀ, ਅਸੀਂ ਉਹ ਮਸ਼ੀਨ 'ਚ ਪੈਸੇ ਪਾਵਾਂਗੇ, ਉਨੇ ਹੀ ਪੈਸੇ ਬਾਹਰ ਆਉਣਗੇ ਜਦ ਤੱਕ ਉਸ ਕਾਰਡ ਦੀ ਵੈਲਿਊ ਹੈਗੀ। ਅਗਰ ਪੈਸੇ ਖਤਮ, ਉਹ ਕਾਰਡ ਦੀ ਵੈਲਿਊ ਖਤਮ, ਮਸ਼ੀਨ ਕੰਮ ਅਤੇ ਉਹ ਕਾਰਡ ਨਹੀਂ ਕੰਮ ਕਰੇਗਾ, ਉਹ ਕੀ ਗੱਤੇ ਦਾ ਟੁਕੜਾ ਹੈਗਾ, ਹੈ ਨਾ। ਅਤੇ ਉਸ ਤਰ੍ਹਾਂ ਹੀ ਇਹ ਸਵਾਸ ਜਿਹੜੇ ਨੇ ਸਾਨੂੰ ਮਾਲਕ ਨੇ ਗਿਣਤੀ ਦੇ ਦਿੱਤੇ ਨੇ। ਉਹ ਸਵਾਸਾਂ ਰੂਪੀ ਅਸੀਂ ਰਤਨ ਕਿੱਥੇ ਕਿੱਥੇ ਖਰਚ ਕਰਨੇ ਨੇ? ਕਹਿੰਦੇ ਚਾਰ ਪਦਾਰਥ, ਚਾਰ ਪਦਾਰਥ ਹੈਗੇ ਨੇ। ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਮੰਗੇ। ਭਾਵ ਚਾਰੋਂ ਪਦਾਰਥ 'ਚ ਇਹ ਨਹੀਂ ਮੰਨ ਲਓ ਮਾਲਕ ਕਹਿ ਰਹੇ ਕਿ ਨਹੀਂ ਤੁਸੀਂ ਗ੍ਰਹਿਸਤ ਜੀਵਨ ਨਹੀਂ ਅਪਣਾਉਣਾ, ਤੁਸੀਂ ਘਰ ਨਹੀਂ ਬਣਾਉਣਾ, ਸਭ ਕੁਛ ਕਰਨਾ ਹੈ, ਪਰ ਕਹਿੰਦੇ ਇੱਕ ਪਦਾਰਥ ਤੂੰ ਵਿਸਾਰ ਦਿੱਤਾ, ਤਿੰਨ ਪਦਾਰਥ ਤੂੰ ਜੀਣ ਲੱਗ ਪਿਆ, ਇੱਕ ਨੂੰ ਏਕ ਵਿਸਾਰੇ ਤਾਂ ਪਿੰਡ ਹਾਰੇ, ਅੰਧਲੇ ਨਾਮ ਵਿਸਾਰਾ ਹੈ। ਜਿਸ ਪਦਾਰਥ ਦੇ ਰਾਹੀਂ ਤੂੰ ਘਰ ਵਾਪਸ ਆ ਰਿਹਾ ਸੀ, ਉਹਨੂੰ ਅਸੀਂ ਵਿਸਾਰ ਦਿੱਤਾ।
ਤੇ ਉਹ ਉਹਨੂੰ ਅਸੀਂ ਦ੍ਰਿੜ ਕਰਨਾ ਸੀ, ਦ੍ਰਿੜ ਕੀਤੇ ਨੂੰ ਅਸੀਂ ਵਿਸਾਰ ਦਿੱਤਾ ਤੇ ਇੱਧਰ ਸਾਡਾ ਉਹ ਮਾਇਆ ਨਾਲ ਪਿਆਰ ਪੈ ਗਿਆ। ਬੜੀ ਮਿੱਠੀ ਲੱਗਦੀ ਹੈ ਮਾਇਆ। ਤੇ ਉਹ ਗੁਰੂ ਘਰ ਅਸੀਂ ਜਾਂਦੇ ਹਾਂ, ਉੱਥੇ ਵੀ ਮਾਇਆ, ਮਾਇਆ ਭਾਵ ਕੀ ਵਿਚਾਰ। ਅਸੀਂ ਗਏ ਗੁਰਦੁਆਰੇ ਗਏ, ਉੱਥੇ ਕਹਿੰਦੇ ਚਲੋ ਹੁਣ ਘਰ ਚੱਲੀਏ, ਮੈਂ ਉਹ ਸਬਜ਼ੀ ਬਣਾਉਣੀ, ਫਲਾਣੇ ਨੇ ਆਉਣਾ, ਢਿੰਗਾਣੇ ਨੇ ਆਉਣਾ, ਜੋ ਮੌਜੂਦਾ ਸਭ ਪਰਿਵਾਰ ਦੀ ਕਹਾਣੀ ਹੈਗੀ ਹੈ। ਤੇ ਪਰ ਇੱਥੇ ਘਰ ਆ ਗਿਆ, ਹੁਣ ਮੈਂ ਗੁਰਦੁਆਰੇ ਜਾਣਾ ਹੈ ਨੈਕਸਟ ਟਾਈਮ, ਉਹ ਮੈਂ ਗੁਰਦੁਆਰੇ ਜਾਣਾ ਹੈ ਕਿ ਮੇਰਾ ਚਿੱਤ ਕਰਦਾ ਹੈਗਾ, ਪਰ ਗੁਰਦੁਆਰੇ ਜਾਂਦੇ ਹੀ ਫਿਰ ਮਨ ਇੱਥੇ। ਨਾਰਦ ਮੁਨੀ ਕਿਹਾ ਨਾ ਮਨ ਨੂੰ, ਗੁਰਬਾਣੀ ਵਿੱਚ ਵੀ ਕਿਹਾ ਤੇ ਹੋਰ ਸ਼ਾਸਤਰਾਂ ਵਿੱਚ ਵੀ ਕਿਹਾ, ਨਾਰਦ ਮੁਨੀ ਮਨ ਨੂੰ ਕਿਹਾ ਹੈ ਨਾਰਦ ਮੁਨੀ। ਤੇ ਉਹ ਇਹ ਖੇਲ ਚੱਲਦਾ ਰਹਿੰਦਾ ਹੈਗਾ। ਤੇ ਅਸੀਂ ਸਵਾਸਾਂ ਰੂਪੀ ਜੋ simran ਕਰ ਰਹੇ ਹਾਂ, ਤਾਂ ਅਸੀਂ ਸਵਾਸਾਂ ਰੂਪੀ ਰਤਨ ਜਮ੍ਹਾਂ ਕਰਾ ਕੇ ਮਾਲਕ ਬਣਨਾ ਹੈਗਾ। ਸਾਨੂੰ ਕੀ ਭਾਵ ਕਿ ਤੂੰ ਤੇਰੇ ਤੋਂ ਮੈਂ ਆਪਣੇ ਆਪ ਨੂੰ ਪੈਦਾ ਕੀਤਾ ਹੈ, ਤੈਨੂੰ ਖੇਲ ਖੇਲਣ ਲਈ ਭੇਜ ਰਿਹਾ ਵਾ। ਹੁਣ ਕਿਉਂ ਭੇਜ ਰਿਹਾ ਵਾ? ਕਈ ਸਵਾਲ ਕਰਦੇ ਨੇ ਕਿ ਇਹ ਮਾਲਕ ਨੇ ਇਸ ਤਰ੍ਹਾਂ ਦਾ ਖੇਲ ਕਿਉਂ ਬਣਾਇਆ? ਕਿਉਂ? ਉਹ ਮਾਲਕ ਹੈਗਾ, ਪਿਓ ਹੈਗਾ, ਉਹਦੀ ਮਰਜ਼ੀ। ਮੰਨ ਲਓ ਬੱਚਾ ਵੱਡਾ ਹੋ ਜਾਏ ਤਾਂ ਆਪਣੀ ਜਿੱਦ ਕਰਦਾ ਹੈ, ਜਦੋਂ ਛੋਟਾ ਹੁੰਦਾ ਤਾਂ ਉਹ ਮਾਤਾ ਪਿਤਾ ਹੀ ਜੋ ਕਹਿੰਦੇ ਨੇ ਉਹੀ ਉਹੀ ਉਹਨੂੰ ਕਰਨਾ ਪੈਂਦਾ, ਚਾਹੇ ਸਹੀ ਹੋਏ ਚਾਹੇ ਗਲਤ ਹੋਏ, ਜਿਸ ਤਰ੍ਹਾਂ ਵੀ ਹੋਏ। ਚਾਹੇ ਬੱਚੇ ਨੂੰ ਜਿਸ ਤਰ੍ਹਾਂ ਮੰਨ ਲਓ ਝੂਠ ਬੋਲਣਾ ਹੀ ਤੁਸੀਂ ਸਿਖਾ ਦਿਓ, ਉਹ ਝੂਠ ਬੋਲਣਾ ਸਿੱਖ ਜਾਏਗਾ। ਤੁਸੀਂ ਸੱਚ ਬੋਲਣਾ ਸਿਖਾ ਦਿਓ, ਉਹ ਸੱਚ ਹੀ ਬੋਲੇਗਾ, ਝੂਠ ਬੋਲੇਗਾ ਹੀ ਨਹੀਂ। ਤੇ ਮਾਲਕ ਨੇ ਕਿਹਾ ਤੂੰ ਮੈਂ, ਤੇ ਮਾਲਕ ਅਸੀਂ ਤਦ ਹੀ ਬਣਾਂਗੇ ਜਦੋਂ ਅਸੀਂ ਸਵਾਸਾਂ ਰੂਪੀ ਰਤਨ ਉਸ ਖਜ਼ਾਨੇ ਵਿੱਚ, ਮਾਲਕ ਦੇ ਨਿਰਗੁਣ ਦਾ ਖਜ਼ਾਨਾ ਜਿਹਨੂੰ ਕਿਹਾ, ਸਵਾਸਾਂ ਰੂਪੀ ਰਤਨ ਅਸੀਂ ਜਮ੍ਹਾਂ ਕਰਾਣੇ ਨੇ। ਤੇ ਹੁਣ ਦੇਖੋ ਇੱਥੇ simran ਕਰ ਰਹੇ ਨੇ, ਕਈਆਂ ਦੇ ਨਾਮ ਪ੍ਰਗਟ ਹੋਇਆ। ਉਹ ਮਾਲਕ ਦੀ ਪੂੰਜੀ ਹੈ ਤੇ ਉਹ ਮਾਲਕ ਨੇ ਹੀ ਦੇਣੀ ਹੈਗੀ ਹੈ। ਮੰਨ ਲਓ ਮੈਂ ਕੀ ਇਹ simran ਕਰਵਾ ਸਕਦਾ ਵਾ, ਮਰਜ਼ੀ ਮਾਲਕ ਦੀ ਚੱਲਣੀ ਹੈਗੀ ਉਹਨੇ, ਕਿਉਂਕਿ ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਕਹਿੰਦੇ ਚੀਂਟੀ ਤੇ ਕੁੰਜਰ, ਚੀਂਟੀ ਤੋਂ ਛੋਟਾ ਜੀਵ ਤੇ ਹਾਥੀ ਦੇ ਵਰਗਾ, ਉਹ ਕਹਿੰਦੇ ਉਹ ਸਭ ਦੇ ਘਟ ਘਟ ਦੀ ਜਾਣਦਾ ਹੈਗਾ ਹੈ। ਤੇ ਤੁਸੀਂ ਮੰਨ ਲਓ simran ਕਰ ਰਹੇ ਹੋ, ਕਿਸ ਤਰੀਕੇ ਨਾਲ ਕਰ ਰਹੇ ਹੋ? ਗੁਰਬਾਣੀ ਮੁਤਾਬਕ ਕਰ ਰਹੇ ਹੋ? ਗੁਰਬਾਣੀ ਮੁਤਾਬਕ ਜੋ ਕੋਈ ਵੀ ਕਥਾ ਕਰ ਰਿਹਾ ਤੁਸੀਂ ਉਸ ਮੁਤਾਬਕ ਚੱਲ ਰਹੇ ਹੋ ਜਾਂ ਆਪਣੀ ਮੱਤ ਨਾਲ ਕਰ ਰਹੇ ਹੋ? ਤੇ ਉੱਥੇ ਫਿਰ ਗੁਰਬਾਣੀ ਜਿਹੜਾ ਦੱਸਦਾ ਹੈ, ਮਨ ਕੀ ਮਤ ਤਿਆਗੋ ਹਰ ਜਨ। ਤਾਂ ਹੁਣ ਕੀ ਗੱਲ ਹੋ ਰਹੀ ਹੈ ਕਿ ਮਨ ਜਿਹੜਾ ਹੈ ਹਰੀ ਹੈਗਾ, ਹਰੀ। ਮਨ ਕੀ ਹੈ? ਹਰੀ, ਪਰਮਾਤਮਾ। ਮਨ ਕੀ ਮਤ ਤਿਆਗੋ ਹਰ ਜਨ, ਹਰ ਜਨ। ਫਿਰ ਕਹਿੰਦੇ ਨੇ ਇਹ ਬਾਤ ਕਠੈਨੀ, ਕਿਉਂਕਿ ਉਹ ਕਈ ਯੁੱਗ ਹੋ ਗਏ ਨੇ ਸਾਨੂੰ ਸਭ ਨੂੰ ਹੀ। ਉਹ ਘਰੋਂ ਦੀ ਆਇਆ ਕਿਹੜੇ, ਜਿਹੜਾ ਅਦ੍ਰਿਸ਼ਟ ਘਰ ਹੈਗਾ ਸਾਡਾ, ਇਹ ਖਾਲੀ ਖਜ਼ਾਨਾ ਜਿਹਨੂੰ ਕਹਿੰਦੇ ਨਿਰਗੁਣ, ਨਿਰਗੁਣ ਦਾ ਖਜ਼ਾਨਾ। ਇਹ ਸਭ ਖਜ਼ਾਨਾ ਪ੍ਰਗਟ ਕਿੱਥੋਂ ਹੋਇਆ? ਮੈਂ ਵੀ ਜਿੰਨੀ ਇਹ ਚੀਜ਼ਾਂ ਨਜ਼ਰ ਆ ਰਹੀਆਂ ਸਭ ਕਿੱਥੋਂ ਪ੍ਰਗਟ ਹੋਈਆਂ? ਇਹ ਨਿਰਗੁਣ 'ਚੋਂ ਹੀ ਪ੍ਰਗਟ ਹੋਈਆਂ। ਹੁਣ ਕੁਛ ਦਿਨ ਪਹਿਲੇ ਮੈਂ ਦੇਖ ਰਿਹਾ ਸੀ, ਬਾੜ ਆਈ ਸੀ ਉੱਥੇ, ਰੇਲ ਦੀ ਪਟਰੀ ਤੁਸੀਂ ਸੋਚ ਸਕਦੇ ਹੋ ਕਿ ਤੈਰੇਗੀ ਰੇਲ ਦੀ ਪਟਰੀ? ਕੁਛ ਨਹੀਂ, ਘੱਟੋ ਘੱਟ ਇੱਕ ਪਟਰੀ ਜਿਹੜੀ 15 ਕੁ ਫੁੱਟ ਦੀ ਹੁੰਦੀ ਹੋਏਗੀ, 200, 250, 300 ਕਿਲੋ ਦੀ ਹੋਏਗੀ, ਉਹ ਪਾਣੀ ਵਿੱਚ ਤੈਰ ਰਹੀਆਂ ਨੇ। ਦੇਖੋ, ਉੱਥੋਂ ਹੀ ਸਾਰਾ ਖੇਲ ਚੱਲਿਆ, ਪਾਣੀ ਤੋਂ ਹੀ ਸਾਰਾ ਖੇਲ ਚੱਲਿਆ। ਕਿੱਥੋਂ ਚੱਲਿਆ? ਪਾਣੀ। ਹੁਣ ਪਾਣੀ ਨਾ ਹੋਵੇ ਤਾਂ ਅਸੀਂ ਨਹੀਂ ਜੀ ਸਕਦੇ। ਉਹ ਪਾਣੀ ਵਿੱਚ ਮਾਲਕ ਕਹਿੰਦੇ ਮਾਲਕ ਦੀ ਮਰਜ਼ੀ ਚੱਲਣੀ ਹੈ ਸਾਰੇ ਇੱਥੇ। ਉਹ ਪੇੜ ਦੇ ਵਿੱਚ ਅੱਗ ਪੈਦਾ ਕਰਦੀ, ਉਹਦੇ ਵਿੱਚ ਸਾਡੇ ਪੰਜ ਤੱਤ ਤਿਆਰ ਕਰ ਦਿੱਤੇ। ਪਵਨ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜ਼ੇ ਦਸਵਾਂ ਦਵਾਰ, ਕਹਿੰਦੇ ਬੂਝ ਰੇ ਗਿਆਨੀ ਇਹ ਵਿਚਾਰ। ਉਹ ਜਦੋਂ ਤੁਸੀਂ ਉਸ ਦਵਾਰ ਨੂੰ ਬੁੱਝ ਲਏਗਾ, ਫਿਰ ਮੇਰੇ ਵਰਗਾ ਤੂੰ ਹੋਣ ਦੀ ਕੋਸ਼ਿਸ਼ ਕਰੇਗਾ ਕਿ ਹੋ ਸਕਦਾ ਹੈ। ਕਹਿੰਦੇ ਕੋਈ ਮੁਸ਼ਕਿਲ ਨਹੀਂ ਹੈ ਜੇ ਮਨ ਦੀ ਮੱਤ ਤਿਆਗੇਗਾ। ਪਰ ਕਹਿੰਦੇ ਬੜੀ ਕਠਿਨ ਕੰਮ ਹੈਗੀ ਹੈ। ਪਰ ਕਠਿਨ ਕੰਮ ਕਦੋਂ ਸਰਲ ਹੋ ਜਾਂਦਾ ਹੈ? ਜਦੋਂ ਜੇ ਵੱਡ ਭਾਗ ਹੋਵੇ ਅਤ ਨਿੱਕਾ। ਮਾਲਕ ਨੇ ਕਿਰਪਾ ਕਰਕੇ ਇੱਥੇ ਸੰਗਤ ਇਕੱਤਰ ਕੀਤੀ ਤੇ ਸੰਗਤ ਇਕੱਤਰ ਕੀਤੀ ਤੇ ਅਸੀਂ ਜੇ ਗੁਣ ਗਾਵਤ ਤੇਰੀ ਉਤਰਸ ਮੈਲ। ਮੈਲ ਕਿਹਦੀ? ਹੁਣ ਇਹ ਗੁਰਮੁਖ ਦੱਸ ਰਹੇ ਸੀ ਨਾ, ਮਨ ਦੀ। ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ। ਜਗਤ ਦੀ ਗੱਲ ਕੀਤੀ ਹੈ, 1 2 3 4 ਦੀ ਨਹੀਂ। ਇਹ ਜਗਤ। ਹੁਣ ਜਗਤ ਤੋਂ ਅਸੀਂ ਥੋੜ੍ਹੀ ਜਿਹੀ ਵਿਚਾਰ ਕਰੀਏ। ਭਗਤ ਕਬੀਰ ਜੀ ਕਹਿੰਦੇ ਜਿਸ ਮਾਰਗ 'ਤੇ ਮੈਂ ਚੱਲ ਰਿਹਾ ਵਾਂ, ਕਹਿੰਦੇ ਉਸ 'ਤੇ ਮੈਂ ਇਕੱਲਾ ਹੀ ਚੱਲ ਰਿਹਾ ਵਾਂ। ਜਿਹ ਮਾਰਗ ਪੰਡਤ ਗਏ ਪਾਛੇ ਪੜੀ ਬਹੀਰ। ਬਹੀਰ ਭਾਵ ਉੱਥੇ ਕਦੇ ਪੰਡਤਾਂ ਦੇ ਏਰੀਏ ਵਿੱਚ, ਪੰਡਤਾਂ ਦੇ ਰਸਤੇ 'ਚ ਭੀੜਾਂ ਲੱਗੀਆਂ ਹੋਈਆਂ ਨੇ। ਇੱਕ ਔਕਟ ਘਾਟੀ ਰਾਮ ਕੀ ਤੇ ਚੱਲ ਰਹੇ ਹੋ ਕਬੀਰ। ਪੰਡਤ ਕਿਹਨੂੰ ਕਿਹਾ ਹੈ? ਇਹ ਜਿਹੜੇ ਜਿੱਥੇ ਭੀੜਾਂ ਲੱਗੀਆਂ ਸਿਆਣੇ ਬੰਦਿਆਂ ਨੂੰ, ਮਤਲਬ ਸਿਆਣਾ ਕਹਿੰਦਾ ਉਹਦੇ ਵਿੱਚ ਤ੍ਰੈ ਗੁਣਾਂ ਦਾ ਸਿਆਣਾ, ਤ੍ਰੈ ਗੁਣਾਂ ਦਾ ਸਿਆਣਾ। ਜੇ ਤੁਸੀਂ ਉਸ ਮਾਲਕ ਦੇ ਕਹਿੰਦੇ ਏਕਾ ਟੇਕ ਰੱਖੋ ਮਨ ਮਾਹੇ, ਨਾਨਕ ਬੋਰ ਨਾ ਆਵੇ ਜਾਏ। ਬਾਰ ਬਾਰ ਕਹਿੰਦੇ ਤੁਹਾਡਾ ਇਹ ਆਵਾਗਮਨ ਦਾ ਚੱਕਰ ਮਿਟ ਜਾਏਗਾ। ਜੇ ਤੁਸੀਂ ਇਸ ਲੋਕ ਵਿੱਚ ਰਹਿੰਦੇ ਹੋ ਨਾ, ਤੁਹਾਨੂੰ ਕੋਈ ਬਿਪਤਾ ਨਹੀਂ ਆ ਸਕਦੀ। ਅਗਰ ਜੇ ਤੁਸੀਂ ਇੱਕ ਮਾਲਕ 'ਤੇ ਟੇਕ ਰੱਖੋਗੇ, ਅਗਰ ਤੁਸੀਂ ਕਿਤੇ ਜਿਸ ਤਰ੍ਹਾਂ ਹੁਣ ਉਸ ਪੰਡਤ ਦੀ ਗੱਲ ਕੀਤੀ ਹੈ, ਜੇ ਇਹੋ ਜਿਹੇ ਪੰਡਤਾਂ 'ਤੇ ਟੇਕ ਰੱਖ ਲਈ, ਕਹਿੰਦੇ ਫਿਰ ਉਹ ਮਾਲਕ ਤੁਹਾਡੇ 'ਤੇ ਭਰੋਸਾ ਨਹੀਂ ਕਰੇਗਾ। ਆਪਣੀ ਪ੍ਰਤੀਤ ਆਪ ਹੀ ਖੋਵੇ ਬੋਲ ਉਸਕਾ। ਫਿਰ ਮਾਲਕ ਕਹਿੰਦੇ ਮੈਂ ਤੇਰੇ 'ਤੇ ਭਰੋਸਾ ਨਹੀਂ ਕਰਾਂਗਾ।
ਤੇ ਅਸੀਂ ਇਹ ਜੋ simran ਕਰ ਰਹੇ ਹਾਂ, ਇਹ ਮਾਲਕ ਨੂੰ ਬੇਨਤੀ ਕਰ ਰਹੇ ਹਾਂ ਕਿ ਇਸ ਤਰੀਕੇ ਨਾਲ ਅਸੀਂ ਚੱਲੀਏ ਕਿ ਮਾਲਕ ਨੂੰ ਸਾਡੇ 'ਤੇ ਭਰੋਸਾ ਆ ਜਾਏ। ਹੁਣ ਉਹ ਸਰੀਰ ਜਿਹੜੀ ਅਸੀਂ ਗੱਲ ਕੀਤੀ ਸੀ, ਖੰਡ ਪਤਾਲ ਦੀਪ ਸਭ ਲੋਕ ਕਾਲੇ ਵਸ ਆਪ ਪ੍ਰਭ ਗਿਆ, ਉਹ ਚਾਹੇ ਤੁਹਾਡਾ ਐਕਸੀਡੈਂਟ ਕਰਵਾ ਦੇਵੇ, ਉਹ ਚਾਹੇ ਤੁਹਾਨੂੰ ਬਿਮਾਰ ਕਰ ਦੇਵੇ। ਚੰਗੇ ਭਲੇ ਬੈਠੇ ਹੋਣੇ ਨਾ ਅਸੀਂ ਕਿਸੇ ਵੇਲੇ, ਸਾਡਾ ਸਰੀਰ ਉਹ ਡਾਕਟਰ ਕੋਲ ਭੱਜਣਾ ਪੈਂਦਾ, ਕਹਿੰਦੇ ਮੈਂ ਹੁਣੇ ਤਾਂ ਠੀਕ ਸੀਗੇ ਅਤੇ ਅਚਾਨਕ ਕੀ ਹੋ ਗਿਆ। ਉਹ ਸਰੀਰ ਕਾਲ ਦੇ ਅੰਦਰ ਕੀਤਾ ਹੈ ਨਾ। ਜੇ ਉਹੀਓ ਖੁਰਾਕ ਘਰ ਦੇ 5 ਬੰਦਿਆਂ ਨੇ ਖਾਧੀ ਹੋਏਗੀ, ਇੱਕ ਬੰਦੇ ਨੂੰ ਐਲਰਜੀ ਹੋਏਗੀ, 4 ਨੂੰ ਨਹੀਂ ਹੋਏਗੀ, ਇੱਕ ਨੂੰ ਹੋਏਗੀ। ਅਤੇ ਉਹ ਕਾਲ ਦੇ ਵਾਸ ਸਰੀਰ ਕੀਤਾ, ਪਰ ਦੋ ਚੀਜ਼ਾਂ ਕਾਲ ਦੇ ਵਾਸਤੇ ਨਹੀਂ ਕੀਤੀਆਂ। ਇਹ ਦਿਮਾਗ, ਜਦੋਂ ਦਿਮਾਗ 'ਚ ਬਿਠਾ ਲਓ, ਦੋ ਚੀਜ਼ਾਂ ਮਾਲਕ ਨੇ ਆਪਣੇ ਹੱਥ ਰੱਖੀਆਂ ਨੇ, ਇੱਕ ਰੱਖਿਆ ਹੈ ਨਾਮ ਅਤੇ ਇੱਕ ਰੱਖਿਆ ਸਵਾਸ ਜੋ ਸਾਨੂੰ ਦਿੱਤੇ ਨੇ। ਉਹ ਕਾਲ ਨਾ ਘਟਾ ਸਕਦਾ ਹੈ ਨਾ ਵਧਾ ਸਕਦਾ ਹੈ। ਇਹ ਸੱਚਾਈ ਹੈਗੀ ਹੈ। ਜਿਹਦੇ ਸਵਾਸ ਦਿੱਤੇ ਨੇ, ਅਸੀਂ ਕਈ ਜੀਵ ਸ਼ਾਇਦ ਤੁਹਾਡੇ ਵੀ ਆਪਣੇ 'ਚ ਕੋਈ ਨਾ ਕੋਈ ਪ੍ਰੈਕਟੀਕਲ ਹੁੰਦਾ ਹੋਏ, ਕਈ ਜੀਵ ਇਸ ਤਰ੍ਹਾਂ ਦੇ ਨੇ ਕਹਿੰਦੇ ਇਹ ਤਾਂ ਮਰ ਹੀ ਜਾਏ ਨਾ ਇਹਨੂੰ ਅੱਛਾ ਹੈ, ਜਿਸ ਤਰ੍ਹਾਂ ਨਰਕ ਭੋਗ ਰਿਹਾ ਹੈ ਨਾ, ਪਰ ਨਹੀਂ, ਉਹਦੇ ਸਵਾਸ ਲਿਖੇ ਨੇ। ਤੁਹਾਡੇ ਕਹਿਣ ਨਾਲ, ਮੇਰੇ ਕਹਿਣ ਨਾਲ, ਕਿਸੇ ਦੇ ਕਹਿਣ ਨਾਲ ਮਰੇਗਾ ਨਹੀਂ। ਉਹਨੂੰ ਸਵਾਸ ਤੇ ਕਹਿੰਦੇ ਤੈਨੂੰ ਪੂਰੇ ਕਰਨੇ ਹੀ ਪੈਣਗੇ। ਕਿਉਂ ਉਹਨੂੰ ਦੁੱਖ ਲੱਗੇ? ਉਹਨੇ ਮਾਲਕ ਨੂੰ ਯਾਦ ਨਹੀਂ ਕੀਤਾ, ਕਈ ਜਨਮ ਵਿੱਚ, ਪਿਛਲੇ ਜਨਮਾਂ 'ਚ ਵੀ ਨਹੀਂ ਕੀਤਾ ਅਤੇ ਇਸ ਜਨਮ ਵਿੱਚ ਵੀ ਭੁੱਲ ਗਿਆ। ਕਈ ਜਨਮ ਹੋਏ, ਕਿਹੜੇ ਕਿਹੜੇ ਟੇਢੀਆਂ ਜੂਨੀ 'ਚ ਆਇਆ, ਕਈ ਜਨਮ ਪਏ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਅਸੀਂ ਵੀ ਕਿੰਨੀਆਂ ਟੇਢੀਆਂ ਜੂਨਾਂ ਤੋਂ ਨਿਕਲ ਕੇ ਆਏ ਹਾਂ। ਕਈ ਜਨਮ ਪੰਖੀ ਸਰਪ ਹੋਏ, ਕਈ ਜਨਮ ਹੈਵਰ ਬਿਰਖ ਜੋ ਹੋਇਓ। ਅਤੇ ਹੁਣ ਕਹਿੰਦੇ ਮਾਲਕ ਨੇ ਬੜੀ ਕਿਰਪਾ ਕੀਤੀ, ਘਰ ਹੀ ਵਿੱਚ ਸਾਨੂੰ ਗੁਰੂ ਮਿਲ ਗਿਆ। ਧੰਨ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਸਾਨੂੰ ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਭਾਵ ਉਹਨਾਂ ਨੇ ਘਰ ਵਿੱਚ ਹੀ ਸਾਨੂੰ ਗੁਰੂ ਮਿਲ ਗਿਆ ਅਤੇ ਉਹਨਾਂ ਨੇ ਸਾਨੂੰ ਗਿਆਨ ਦਿੱਤਾ। ਅਤੇ ਸਾਡੇ ਇਹ ਯਾਦ ਰੱਖਣੀ ਕਿ ਭਾਗ ਹੋਆ, ਕਿਉਂਕਿ ਪ੍ਰਿਥੀ ਚੰਦ ਵੀ ਉਹਨਾਂ ਦੇ ਹੀ ਬੇਟੇ ਸੀਗੇ, ਗੁਰੂ ਰਾਮਦਾਸ ਜੀ ਦੇ, ਉਹਨਾਂ ਦੇ ਭਾਗ ਨਹੀਂ ਸੀਗੇ। ਭਾਗ ਹੋਆ ਗੁਰ ਸੰਤ ਮਿਲਾਇਆ, ਗੁਰੂ ਅਰਜਨ ਦੇਵ ਜੀ ਕਿਹਾ, ਅਤੇ ਪ੍ਰਭ ਅਵਿਨਾਸੀ ਘਰ ਮੈਂ ਪਾਇਆ। ਉਹਨਾਂ ਨੇ ਸਾਨੂੰ ਗਿਆਨ ਦਿੱਤਾ ਅਤੇ ਸਾਡਾ ਉਸ ਮਾਲਕ ਨਾਲ ਮਿਲਾਪ ਹੋ ਗਿਆ। ਅਤੇ ਹੁਣ ਅਸੀਂ ਕੋਸ਼ਿਸ਼ ਕਰੀਏ ਉਸ ਮਾਲਕ ਦਾ ਕਰ ਮਿੰਨਤ ਕਰ ਜੋਦੜੀ, ਬਾਰ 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 ਤੋਂ ਜਪੀਏ। ਇਹੀਓ ਹੀ ਪ੍ਰਯੋਜਨ ਹੈ ਮਾਲਕ ਹੋਣਾ। ਮਾਲਕ ਕੋਲੋਂ ਆਇਆ ਤੇ ਮਾਲਕ ਹੀ ਹੋ ਕੇ ਸਮਾਵਾਂਗੇ ਤਦ ਹੀ ਜੇ ਮਾਲਕ ਹੋ ਜਾਵੇ ਤਾਂ। ਆਓ ਹੁਣ 2-4 ਮਿੰਟ simran ਕਰਕੇ ਬੇਨਤੀ ਕਰੀਏ, ਕਰ ਮਿਹਨਤ ਕਰ ਜੋਦੜੀ। ਫਿਰ ਕੋਈ ਅਗਰ ਮਨ 'ਚ ਕੋਈ ਜੋ ਵਿਚਾਰਾ ਹੋਈਆਂ ਨਾ, ਕਰ ਲੈਣਾ, ਪੁੱਛ ਲੈਣਾ, ਜਿੰਨੀ ਕੁ ਸਮਝ ਹੋਏਗੀ, ਵੱਧ ਘੱਟ ਨਹੀਂ, ਜਿੰਨੀ ਕੁ ਸਮਝ ਹੋਏਗੀ ਅਸੀਂ ਮਾਲਕ ਹੀ ਕਰਵਾਏਗਾ 1430 ਅੰਗ ਦੁਆਰਾ, ਗੁਰਬਾਣੀ ਦੁਆਰਾ ਹੀ। ਆਓ 5 ਮਿੰਟ simran ਕਰ ਲਈਏ, ਫਿਰ ਸਮਾਂ ਵੀ ਹੋਣ ਵਾਲਾ। ਨੇਤਰ ਬੰਦ ਕਰਨੇ ਨੇ। ਇਹਨਾਂ ਨੇ ਦਰਵਾਜ਼ੇ ਕਿਹਾ ਹੈ, ਇਹ ਨੇਤਰ, ਇਹ ਕੰਨ, ਇਹ ਮੁਖ ਵੀ। ਮੁਖ ਤੋਂ ਫਿਰ ਉਸ ਮਾਲਕ ਦਾ ਨਾਮ ਬਸ ਨਿਕਲੇ, ਕੰਨ ਵਿੱਚ ਜਾਏ, ਇਹ ਕਟੋਰਿਆਂ 'ਚ ਜਾਏ, ਨੇਤਰਾਂ ਦੁਆਰਾ ਮਾਲਕ ਨੂੰ ਦੇਖਣਾ ਹੈਗਾ। ਇਹ ਕਹਿੰਦੇ ਇਹ ਤਿੰਨ ਦਰਵਾਜ਼ੇ ਜਿਹੜੇ ਨੇ ਮੂੰਹ ਲਈ ਦਰਵਾਜ਼ੇ, ਇਹ ਤਿੰਨ ਬੰਦ ਹੋ ਗਏ ਨਾ, ਫਿਰ ਦੂਸਰੇ ਦਰਵਾਜ਼ੇ ਆਟੋਮੈਟਿਕਲੀ ਬੰਦ ਹੋ ਜਾਂਦੇ ਨੇ। ਮੂੰਹ ਲਈ ਦਰਵਾਜ਼ੇ ਬਾਜੀ ਵਾਲੇ ਅਨਹਦ ਬਾਜੇ, ਇਹ ਸ਼ਬਦ ਹੈਗਾ ਭਗਤ ਜੀ ਦਾ, ਕੱਢ ਕੇ ਆਪ ਵੀ ਦੇਖ ਸਕਦੇ ਹੋ। ਆਓ ਨੇਤਰ ਬੰਦ ਕਰਕੇ ਮੁਖ ਦੁਆਰਾ ਬੋਲਣਾ ਹੈ, ਕੰਨਾਂ ਦੁਆਰਾ ਸੁਣਨਾ ਹੈ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਸਹਿ ਚੱਲ। ਦੇਖੋ, ਇਸੇ ਹੀ ਜਨਮ ਤੋਂ ਅਸੀਂ ਮਾਲਕ ਨੂੰ ਬੇਨਤੀ ਕਰਨੀ ਹੈ ਕਿ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭੌਜਲ ਫੇਰਾ, ਕਿਉਂਕਿ ਅਗਰ ਇਸ ਰਹਿੰਦੇ ਸਵਾਸਾਂ ਤੱਕ ਅਸੀਂ ਮੁਕਤ ਨਹੀਂ ਹੋਏ, ਮਰਨ ਤੋਂ ਬਾਅਦ ਕੋਈ ਮੁਕਤੀ ਹੈ ਨਾ, ਮੁਕਤੀ ਨਹੀਂ ਹੈਗੀ। ਕੋਈ ਅਰਦਾਸ ਕਰੇ, ਭਾਈ ਸਾਹਿਬ ਕਰਨ, ਕੋਈ ਪੰਡਿਤ ਜੀ ਕਰਨ, ਕੋਈ ਪੂਜਾ ਕਰਨ, ਕੋਈ ਹਵਨ ਕਰਨ, ਇੱਕ ਅਰਦਾਸ, ਦੋ ਅਰਦਾਸ, ਤਿੰਨ ਅਰਦਾਸ ਨਹੀਂ, ਇੱਥੇ ਹੀ ਜਿੱਥੇ ਪ੍ਰਾਣ ਖਤਮ ਹੋਏ ਉਸੇ ਟਾਈਮ ਹੀ ਉਹ ਤੁਰੰਤ ਗਾਂਹ ਐਕਸ਼ਨ ਹੁੰਦਾ। ਮਤਲਬ ਇੱਧਰ ਇਹ ਨਹੀਂ ਕਿ ਇੱਥੇ ਕੋਈ ਗੌਰਮੈਂਟ ਵਾਂਗੂ ਕੋਈ ਅੱਜ ਕੰਮ ਜੀ ਇਹ ਲੈ ਕੇ ਆਓ ਅਤੇ ਇਹ ਲੈ ਕੇ ਆਓ, ਉੱਥੇ ਤੁਰੰਤ ਐਕਸ਼ਨ ਹੁੰਦਾ ਹੈ। ਉਹ ਜੂਨਾਂ 'ਚ ਜਾਓ ਜੀ, ਕਿੱਥੇ ਇਹਨੇ ਸਵਾਸ ਕੀਤੇ ਨਹੀਂ, ਜਾਓ ਜੀ, ਇਹ ਜੂਨ 'ਚ ਪਾ ਦਿਓ ਜੀ। ਅਤੇ ਅਸੀਂ ਐਸੇ ਹੀ ਜਨਮ 'ਚ ਕਰਨਾ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਤ ਨਾ ਭੌਜਲ ਫੇਰਾ, ਐਸੇ ਜਨਮ 'ਚ ਬਾਰ ਬਾਰ ਨਾ ਆਉਣਾ ਪਏ। ਕੀ ਕਹਿੰਦੇ? ਇੱਕ ਦੁੱਖ ਕਾਟੋ, ਦੁੱਖ ਕਿਹੜਾ ਦੱਸਿਆ ਹੈ? ਇੱਕ ਦੁੱਖ ਕਾਟੋ ਰਾਮ ਰਾਏ ਮੇਰਾ, ਅਗਨ ਦਹੇ ਔਰ ਗਰਭ ਬਸੇਰਾ। ਬਾਰ ਬਾਰ ਮੈਨੂੰ ਕਹਿੰਦੇ ਅੱਗ ਵਿੱਚ ਸੜਨਾ ਪੈਂਦਾ ਤੇ ਇਸ ਗਰਭ ਅਗਨ ਵਿੱਚ ਵੀ ਆਉਣਾ ਪੈਂਦਾ। ਜਨਮ ਮਰਨ ਦੇ ਗੇੜ ਤੋਂ ਕਹਿੰਦੇ ਮੈਨੂੰ ਕੱਟ ਦਿਓ। ਤੇ ਸਾਡਾ ਮਨੋਰਥ ਕੀ ਹੈ? ਪਰਮਾਤਮਾ ਹੋਣਾ ਹੀ ਮਨੋਰਥ ਹੈ। ਕਹਿੰਦੇ ਜੇ ਅਗਰ ਇਸ ਵਾਰ ਨਹੀਂ ਹੋਇਆ, ਅਗਲੀ ਵਾਰ ਹੋਣਾ ਪਏਗਾ, ਉਹ ਤੋਂ ਅਗਲੀ ਵਾਰ ਹੋਣਾ ਪਏਗਾ, 50 ਜਨਮ ਲਏਗਾ ਤਦ ਹੋਣਾ ਪਏਗਾ। ਵਾਪਸ ਘਰ ਜਦ ਤੱਕ ਨਹੀਂ ਜਾਏਗਾ ਤਦ ਤੱਕ ਤੇਰਾ ਮਨੋਰਥ। ਬਹੁਤ ਜਨਮ ਭਰਮ ਤੈ ਹਾਰਿਓ, ਅਸਥਿਰ ਮਤ ਨਹੀਂ ਪਾਏ, ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ। ਇੰਨੇ ਹੀ ਵਿਚਾਰ ਕਰਦਿਆਂ ਬੇਅੰਤ ਹੀ ਬੇਅੰਤ ਹੀ ਭੁੱਲਾਂ ਹੋਈਆਂ ਨੇ। ਸੰਗਤ ਦੇ ਗੁਰੂ ਬਖਸ਼ੇ ਵਾਹਿਗੁਰੂ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ, ਮੈਂ ਕੋਈ ਕਥਾਵਾਚਕ ਨਹੀਂ ਹੈਗਾ। ਜੋ ਵੀ ਅਸੀਂ ਵਿਚਾਰ ਕੀਤੀ ਹੈ, ਸਾਨੂੰ ਭਾਈ ਸਾਹਿਬ bhai sewa singj tarmala ਮਿਲੇ, ਇਸੇ ਜੀਵਨ 'ਚ ਮਿਲੇ ਅਤੇ ਉਹਨਾਂ ਦਾ ਸੰਗ ਕਰਦੇ ਕਰਦੇ ਜੋ ਅਸੀਂ ਅਨੁਭਵ ਕੀਤਾ, ਜਿੰਨਾ ਵੀ ਕੀਤਾ, ਆਪ ਜੀ ਦੇ ਸਮਕਸ਼ ਰੱਖਿਆ ਹੈ। ਕੋਈ ਅੱਜ ਇੱਕ ਵਿਚਾਰ ਕਰ ਰਹੇ ਸੀ ਸ਼ਬਦ ਦੀ ਕਿ ਚਲੋ ਅਸੀਂ ਅੱਜ ਇਸ 'ਤੇ ਵਿਚਾਰ ਕਰਾਂਗੇ, ਉਹ ਸ਼ਬਦ ਦੀ ਵਿਚਾਰ ਆਈ ਨਹੀਂ। ਚਲੋ ਮਾਲਕ ਕਿਰਪਾ ਕਰੇਗਾ, ਉਹ ਵੀ ਸ਼ਬਦ ਬਹੁਤ ਬਹੁਤ ਮਾਲਕ ਦਾ ਬਖਸ਼ਿਆ ਹੈ ਭਗਤਾਂ ਦਾ, ਉਹ ਵੀ ਪ੍ਰੈਕਟੀਕਲ ਹੈ, ਫਿਰ ਅਸੀਂ ਵਿਚਾਰ ਕਰਾਂਗੇ। ਕੋਈ ਗਲਤੀਆਂ, ਕੋਈ ਭੁੱਲਾਂ ਚੁੱਕਾਂ ਹੋਈਆਂ ਹਨ, ਦਾਸ ਦੇ ਸੰਗਤ ਦਾਸ ਨੂੰ ਬਖਸ਼ਣਯੋਗ ਹੈ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।